ਜਾਣਾ। ਮਹਾਰਾਜ ਕਹਿੰਦੇ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨੀ ਬਣੋ। ਕਲਯੁਗ ਦੇ ਅਵਤਾਰ ਨੇ, ਗੁਰਤਾ ਗੱਦੀ ਦੇ ਮਾਲਕ ਨੇ, ਸੱਚਖੰਡ ਦੇ ਵਾਸੀ ਨੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ। ਜੇ ਇਹਨਾਂ ਦੇ ਦਰਸ਼ਨੀ ਬਣੋਗੇ ਤੇ ਸਾਡਾ ਹਰ ਇੱਕ ਕਰਮ ਕੀਤਾ ਹੋਇਆ ਫਿਰ ਸਫਲ ਹੋਣਾ। ਇਸ ਕਰਕੇ ਦੇਖੋ ਫਿਰ ਭੀਖਣ ਸ਼ਾਹ ਫਕੀਰ, ਹੁਣ ਇਤਿਹਾਸ ਲੰਮਾ, ਆਪਣੇ ਕੋਲ ਸਮਾਂ ਨਹੀਂ ਹੋਣਾ। ਕਹਿਣ ਤੋਂ ਭਾਵ ਇਹ ਸੀ ਵੀ ਐਡੀ ਐਡੀ ਜਿਨ੍ਹਾਂ ਦੀ ਬੰਦਗੀ ਸੀ, ਗੈਰ ਧਰਮ ਦੇ ਸਨ ਭਾਵੇਂ, ਤੇ ਆਪਣੀ ਉਹਨਾਂ ਸ਼ਰ੍ਹਾ ਮਰਿਆਦਾ ਨਹੀਂ ਵੇਖੀ, ਉਹ ਸਭ ਕੁਝ ਪਿੱਛੇ ਛੱਡ ਕੇ ਫੇਰ ਵੀ ਗੁਰਾਂ ਦੇ ਦਰਸ਼ਨ ਕੀਤੇ। ਤੇ ਗੁਰਮੁਖ ਪਿਆਰਿਓ, ਹੁਣ ਸਾਡਾ ਤਾਂ ਖੁਦ ਦਾ ਹੀ ਇਸ਼ਟ ਹੈ, ਧਰਮ ਹੈ, ਉਪਦੇਸ਼ ਹੈ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਫੇਰ ਵੀ ਗੁਰੂ ਤੋਂ ਬਾਹਾਂ ਛਡਾ ਛਡਾ ਭੱਜਦੇ ਹਾਂ, ਦੂਰ ਹੁੰਦੇ ਜਾ ਰਹੇ ਹਾਂ। ਗੁਰਮੁਖ ਪਿਆਰਿਓ, ਅੱਜ ਕੱਲ੍ਹ ਘਰਾਂ ਦੇ ਵਿੱਚ ਕਲ ਕਲੇਸ਼, ਗੁਰਮੁਖ ਪਿਆਰਿਓ ਜਿਹੜੇ ਬਣ ਰਹੇ ਆ, ਇਹੀ ਨਿਸ਼ਾਨੀਆਂ ਨੇ ਗੁਰੂ ਤੋਂ ਦੂਰ ਹੋਣ ਦੀ। ਸੋ ਗੁਰਮੁਖ ਪਿਆਰਿਓ, ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਦੋਂ ਪੂਰਨ ਕਰਮ ਹੋ ਜਾਣਾ ਸਾਡਾ ਸੇਵਾ ਸਿਮਰਨ ਜਪ ਤਪ ਦਾ, ਜਦੋਂ ਅਸੀਂ ਗੁਰਾਂ ਦੇ ਦਰਸ਼ਨ ਬਣੇ। ਫਿਰ ਸਾਹਿਬਜ਼ਾਦੇ ਦੇ ਦੇਖੋ ਦਰਸ਼ਨ ਕਰਕੇ ਗਏ, ਉਹਨਾਂ ਦੇ ਅੰਦਰ ਇੱਛਾ ਸੀ, ਲਾਲਸਾ ਸੀ। ਸੋ ਇਸ ਤਰ੍ਹਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਜ ਦਾ ਉਪਦੇਸ਼ ਬਖਸ਼ਦੇ ਨੇ, ਦਰਸ਼ਨ ਦੇਖ ਜੀਮਾ ਗੁਰ ਤੇਰਾ, ਪੂਰਨ ਹੋਏ ਕਰਮ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਹੇ ਸੱਚੇ ਪਾਤਸ਼ਾਹ, ਗੁਰੂ ਅਰਜਨ ਦੇਵ ਮਹਾਰਾਜ ਇਹ ਬਚਨ ਕਰਦੇ ਜਗਿਆਸੂ ਹੋ ਕੇ, ਕਹਿੰਦੇ ਹਰ ਇੱਕ ਜਗਿਆਸੂ ਸਤਸੰਗੀ ਦੀ ਇਹ ਬੇਨਤੀ ਹੋਵੇ ਪ੍ਰਭੂ ਦੇ ਅੱਗੇ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਹੇ ਮੇਰੇ ਪ੍ਰਭੂ, ਹੇ ਮੇਰੇ ਮਾਲਕ, ਮੇਰੀ ਬੇਨਤੀ ਸੁਣ। ਕਿਹੜੀ? ਦੇਹ ਨਾਮ ਕਰ ਆਪਣੇ ਚੇਰੇ। ਸੱਚੇ ਪਾਤਸ਼ਾਹ ਮੈਨੂੰ ਆਪਣਾ ਅੰਮ੍ਰਿਤ ਰੂਪੀ ਨਾਮ ਦੇ ਕੇ ਤੇ ਆਪਣਾ ਚਿਹਰੇ ਹੁੰਦਾ ਚੇਲੇ, ਆਪਣੇ ਸੇਵਕ ਬਣਾ ਲਓ, ਆਪਣੇ ਚੇਲੇ ਬਣਾ ਲਓ। ਇਹ ਅਰਦਾਸ ਕਰਨੀ ਹੈ ਸਤਿਗੁਰਾਂ ਦੇ ਅੱਗੇ। ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਬਚਨ ਕਰਦੇ ਆ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਬਿਰਲੈ ਜਾਤੇ। ਹੇ ਸੱਚੇ ਪਾਤਸ਼ਾਹ, ਸਦਾ ਲਈ ਆਪਣੀ ਸ਼ਰਨ ਦੇ ਵਿੱਚ ਰੱਖੋ, ਆਪਣੀ ਸ਼ਰਨ ਵਿੱਚ ਮੈਨੂੰ ਜਗ੍ਹਾ ਦਿਓ। ਜਿਵੇਂ ਕਿਤੇ ਡੱਲ ਸਿੰਘ ਨੇ ਆਖਿਆ ਸੀ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸੇਵਾ ਵਿੱਚ ਰਹਿੰਦਿਆਂ, ਸੱਚੇ ਪਾਤਸ਼ਾਹ ਮੇਰਾ ਸਮਾਂ ਮੈਨੂੰ ਨਜ਼ਦੀਕੀ ਭਾਸਦਾ, ਹੁਣ ਉਮਰ ਲੰਘ ਗਈ ਹੈ ਤੇ ਅਗਲਾ ਸਮਾਂ ਨੇੜੇ ਆ ਗਿਆ ਮੌਤ ਦਾ, ਤੇ ਜਿਵੇਂ ਮੈਨੂੰ ਹੁਣ ਸ਼ਰਨ 'ਚ ਰੱਖਿਆ ਸੱਚੇ ਪਾਤਸ਼ਾਹ, ਇਸ ਤੋਂ ਬਾਅਦ ਵੀ ਸ਼ਰਨ ਦਿਓ।
ਤੇ ਗੁਰੂ ਸਾਹਿਬ ਨੇ ਕਿਹਾ, ਭਾਈ ਅੰਮ੍ਰਿਤ ਰੂਪੀ ਨਾਮ ਅੰਮ੍ਰਿਤ ਪੀ ਤੇ ਸਾਡਾ ਚਿਹਰਾ ਸੇਵਕ ਬਣ, ਪੂਰੀ ਤਰ੍ਹਾਂ ਜਿਹੜੀ ਮਰਿਆਦਾ ਬਣੀ ਹੈ। ਸੋ ਮਹਾਰਾਜ ਨੇ ਜਦੋਂ ਬਚਨ ਕੀਤਾ ਤੇ ਸੱਤ ਕਰਕੇ ਡੱਲ ਸਿੰਘ ਨੇ ਮੰਨਿਆ ਤੇ ਡੱਲ ਸਿੰਘ ਬਣੇ ਅੰਮ੍ਰਿਤ ਛਕ ਕੇ। ਤੇ ਇਸ ਤਰ੍ਹਾਂ ਕਰਕੇ ਜਦੋਂ ਅਸੀਂ ਵਾਹਿਗੁਰੂ ਦੇ ਚੇਲੇ ਸੇਵਕ ਬਣ ਜਾਂਦੇ ਹਾਂ ਅੰਮ੍ਰਿਤ ਦੀ ਦਾਤ ਲੈ ਕੇ ਸਾਧ ਸੰਗਤ ਜੀ, ਫਿਰ ਆਪਣੀ ਸ਼ਰਨ ਰਾਖ ਪ੍ਰਭ ਦਾਤੇ। ਸਦਾ ਲਈ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੀ ਸ਼ਰਨ ਦੇ ਵਿੱਚ ਰੱਖਦੇ। ਇਹ ਦਾਤ ਕੌਣ ਕੌਣ ਪੀਂਦੇ ਨੇ, ਕੌਣ ਕੌਣ ਲੈਂਦੇ? ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਸੋ ਬਿਰਲੇ ਬਿਰਲੇ ਇਸ ਦਾਤ ਦੀ ਕੀਮਤ ਨੂੰ ਜਾਣਦੇ ਜੀ ਤੇ ਗੁਰਾਂ ਦੀ ਕਿਰਪਾ ਹੋ ਜੇ। ਗੁਰ ਪ੍ਰਸਾਦ, ਪ੍ਰਸਾਦ ਨਾਮ ਕਿਰਪਾ ਦਾ ਹੈ ਜੀ, ਤੇ ਗੁਰੂ ਜੀ ਆਪ ਦੇ ਦ੍ਰਿਸ਼ਟੀ ਕਰਨ, ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹ ਆਪੇ ਹੀ ਇੱਥੋਂ ਪੁੱਛਦਾ ਰਹਿੰਦਾ ਤੇ ਭੱਜਿਆ ਜਾਂਦਾ ਅੰਮ੍ਰਿਤ ਛਕਣ ਵਾਸਤੇ। ਜੀ ਤੇ ਗੁਰੂ ਜੀ ਆਪ ਦੇ ਦ੍ਰਿਸ਼ਟੀ ਮਿਹਰ ਕਰ ਦਿੰਦੇ ਆ ਜਿੱਦੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰੇ ਚੀਤਾ। ਹੇ ਸੱਚੇ ਪਾਤਸ਼ਾਹ, ਹੇ ਮੇਰੇ ਮਿੱਤਰਾ, ਹੇ ਮੇਰੇ ਮਾਲਕ ਪ੍ਰਭੂ, ਮੇਰੀ ਇੱਕ ਬੇਨਤੀ ਸੁਣੋ। ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਮੇਰੀ ਬੇਨਤੀ ਹੈ ਕਿ ਚਰਨ ਕਮਲ, ਤੇਰੇ ਕਵਲਾ ਵਰਗੇ ਚਰਨ, ਚਰਨ ਕਮਲ ਵਸੈ ਮੇਰੇ ਚੀਤਾ, ਮੇਰੇ ਚਿੱਤ ਵਿੱਚ ਵਸ ਜਾਣ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਕੀ ਨੇ? ਸ਼ਬਦ ਨੇ। ਇਹ ਸ਼ਬਦ ਮੇਰੇ ਚਿੱਤ 'ਚ ਵਸ ਜਾਣ। ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਇਹ ਮੇਰੀ ਇੱਕ ਅਰਦਾਸ ਹੈ ਸੱਚੇ ਪਾਤਸ਼ਾਹ। ਵਿਸਰ ਨਾਹੀ ਪੂਰਨ ਗੁਣ ਤਾਸ, ਮੈਨੂੰ ਤੂੰ ਵਿਸਰੇ ਨਾ। ਪੂਰਨ ਗੁਣ ਤਾਸ, ਤਾਸ ਹੁੰਦਾ ਖਜ਼ਾਨਾ, ਸਮੁੰਦਰ। ਹੇ ਗੁਰੂ ਗ੍ਰੰਥ ਸਾਹਿਬ, ਤੂੰ ਗੁਣਾਂ ਦਾ ਤਾਸ ਸਮੁੰਦਰ ਹੈ ਤੇ ਤੂੰ ਤਿੰਨੇ ਲੋਕਾਂ ਵਿੱਚ ਪਰਿਪੂਰਨ ਹੈ। ਇਸ ਕਰਕੇ ਸੱਚੇ ਪਾਤਸ਼ਾਹ ਤੂੰ ਮੈਨੂੰ ਵਿਸਰੇ। ਨਾਨਕ ਏਕ ਕਰੈ, ਮੇਰੀ ਇਹ ਇੱਕ ਅਰਦਾਸ ਹੈ ਤੁਹਾਡੇ ਚਰਨਾਂ 'ਚ। ਹੋਰ ਸਾਰੀਆਂ ਅਰਦਾਸਾਂ ਪਰੇ ਕਰਕੇ ਆ ਇੱਕੋ ਹੀ ਅਰਦਾਸ ਕਿ ਤੂੰ ਮੈਨੂੰ ਵਿਸਰੇ ਨਾ, ਭੁੱਲੀ ਨਾ ਭੁਲਾ। ਸੋ ਇਸ ਤਰ੍ਹਾਂ ਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਦਇਆ ਕਰਨ, ਰਹਿਮਤ ਕਰਨ, ਸਾਡਾ ਜੀਵਨ ਸੁਖਾਰਤ ਹੋਵੇ, ਸਫਲਾ ਹੋਵੇ, ਗੁਰੂ ਦੇ ਪਾਵਨ ਚਰਨਾਂ ਨਾਲ ਜੁੜੀਏ, ਬਾਣੀ ਬਾਣੇ ਦੇ ਧਾਰਨੀ ਹੋਈਏ। ਸਤਿਗੁਰੂ ਜੀ ਰਹਿਮਤ ਕਰਨ, ਦਇਆ ਕਰਨ। ਆਓ ਗੁਰੂ ਅੱਗੇ ਆਪਾਂ ਵੀ ਇੱਕ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਤੇਰਾ ਨਾਮ ਨਾ ਵਿਸਰੇ, ਇਹ ਦਿਲੋਂ ਅਰਦਾਸ ਕਰੀਏ। ਆਓ ਕੋਈ ਰਸਨਾ ਬਾਂਝੀ ਨਾ ਰਵੇ, ਗੱਜ ਵੱਜ ਕੇ ਬੋਲੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆ ਬੁਰਿਆਈਆ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।